ਇਸ ਵੇਲੇ ਦੀ ਵੱਡੀ ਖਬਰ ਰਜਿੰਦਰਾ ਹਸਪੀਟਲ ਪਟਿਆਲਾ ਤੋਂ ਆ ਰਹੀ ਹੈ। ਦੱਸ ਦਈਏ ਕਿ ਬਹੁਤ ਵੱਡੀ ਖਬਰ ਹੈ, ਹੈਰਾਨੀ ਕਰਨ ਵਾਲਾ ਮਾਮਲਾ ਹੈ ਕਿ ਅਵਾਰਾ ਕੁੱਤਾ ਬੱਚੇ ਦਾ ਸਿਰ ਲੈ ਕੇ ਘੁੰਮਦਾ ਰਜਿੰਦਰਾ ਹਸਪੀਟਲ ਦੇ ਵਿੱਚ ਨਜ਼ਰ ਆਇਆ। ਅਵਾਰਾ ਕੁੱਤਾ ਉਸ ਦੇ ਮਤਲਬ ਮੂੰਹ ਦੇ ਵਿੱਚ ਇੱਕ ਬੱਚੇ ਦਾ ਸਿਰ ਸੀ, ਉਹ ਲੈ ਕੇ ਘੁੰਮਦਾ ਰਜਿੰਦਰਾ ਹਸਪੀਟਲ ਪਟਿਆਲਾ ਦੇ ਵਿੱਚ ਨਜ਼ਰ ਆਇਆ, ਜਿੱਥੇ ਕਿ 24 ਘੰਟੇ ਬੜੀ ਟਾਈਟ ਸਿਕਿਉਰਿਟੀ ਕੀਤੀ ਜਾਂਦੀ ਹੈ। ਆਖਰਕਾਰ ਇਹ ਧੜ ਕਿਸ ਬੱਚੇ ਦਾ ਹੈ? ਕੀ ਰਜਿੰਦਰਾ ਹਸਪੀਟਲ ਦੇ ਵਿੱਚ ਹੀ ਇਸ ਬੱਚੇ ਦਾ ਜਨਮ ਹੋਇਆ ਸੀ ਜਾਂ ਇਹ ਧੜ ਜਿਹੜਾ ਹੈ ਉਹ ਬਾਹਰ ਤੋਂ ਆਇਆ ਹੈ? ਇਹ ਸਾਰਾ ਹੀ ਹੁਣ ਜਿਹੜਾ ਹੈ ਪੁਲਿਸ ਪ੍ਰਸ਼ਾਸਨ ਬਹੁਤ ਹੀ ਡੂੰਘਾਈ ਦੇ ਨਾਲ ਇਸ ਪੂਰੇ ਵਿਸ਼ੇ ਨੂੰ ਲੈ ਕੇ ਸਰਚ ਕਰਦਾ ਨਜ਼ਰ ਆ ਰਿਹਾ ਹੈ। ਉੱਥੇ ਹੀ ਦੱਸ ਦਈਏ ਕਿ ਇਸ ਤਰ੍ਹਾਂ ਦੀ ਖਬਰ ਆਉਣ ਦੇ ਨਾਲ ਲੋਕਾਂ ਦੇ ਚਿਹਰੇ ਜਿਹੜੇ ਕਾਫੀ ਉਦਾਸ ਨੇ ਕਿ ਆਖਰਕਾਰ ਇੰਨਾ ਵੱਡਾ ਮਾਮਲਾ ਕਿੱਥੋਂ ਔਰ ਕਿਸ ਤਰ੍ਹਾਂ ਇਹ ਰਜਿੰਦਰਾ ਹਸਪੀਟਲ ਦੇ ਵਿੱਚ ਵਾਪਰ ਸਕਦਾ ਹੈ। ਇਹ ਹੁਣ ਵੇਖਣਾ ਜਾ ਰਿਹਾ। ਮੈਂ ਪੁਲਿਸ ਆਫੀਸਰ ਦੀ ਬਾਈਟ ਸੁਣ ਰਿਹਾ ਸੀ ਕਿ ਮਾਨਯੋਗ ਐਸਐਸਪੀ ਸਾਹਿਬ ਨੇ, ਪਟਿਆਲਾ ਦੇ ਮਾਨਯੋਗ ਐਸਐਸਪੀ ਸਾਹਿਬ ਨੇ ਹੁਕਮ ਦਿੱਤੇ ਨੇ, ਦਿਸ਼ਾ ਨਿਰਦੇਸ਼ ਦਿੱਤੇ ਨੇ ਕਿ ਜਲਦੀ ਤੋਂ ਜਲਦੀ ਟੀਮਾਂ ਬਣਾਓ ਔਰ ਜੋ ਵੀ ਮਤਲਬ ਸੀਸੀ ਕੈਮਰੇ ਲੱਗੇ ਹੋਏ ਨੇ ਉਹਨਾਂ ਦੀ ਫੁਟੇਜ ਨੂੰ ਖੰਗਾਲਣ ਦੀ ਕੋਸ਼ਿਸ਼ ਕਰੋ ਤਾਂ ਕਿ ਰਿਐਲਿਟੀ ਦਾ ਪਤਾ ਲੱਗ ਸਕੇ ਕਿ ਇਹ ਬੱਚਾ ਕੀ ਨਵ ਜੰਮੇ ਬੱਚਿਆਂ ਦੇ ਵਿੱਚੋਂ ਹੀ ਇੱਕ ਬੱਚਾ ਹੈ ਜਾਂ ਫਿਰ ਇਹ ਬੱਚਾ ਕਿੱਥੋਂ ਆਇਆ ਹੈ। ਉਸ ਦੀ ਜਿਹੜੀ ਜਾਂਚ ਹੈ ਬੜੀ ਗੰਭੀਰਤਾ ਦੇ ਨਾਲ ਪੁਲਿਸ ਪ੍ਰਸ਼ਾਸਨ ਵੱਲੋਂ ਕੀਤੀ ਜਾ ਰਹੀ ਹੈ। ਦੂਸਰੇ ਪਾਸੇ ਜੇ ਆਪਾਂ ਗੱਲ ਕਰੀਏ ਤੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਨੇ ਵੀ ਇਸ ਘਟਨਾ ਦੀ ਜਾਂਚ ਦੇ ਹੁਕਮ ਦਿੱਤੇ ਹੈ ਔਰ ਇਸ ਬੱਚੇ ਦੇ ਸਿਰ ਨੂੰ ਮਤਲਬ ਟੀਮ ਨੂੰ ਸੌਂਪ ਦਿੱਤਾ ਹੈ ਔਰ ਪੁਲਿਸ ਜਾਂਚ ਵਿੱਚ ਜੁਟ ਚੁੱਕੀ ਹੈ ਕਿ ਬੱਚੇ ਦੇ ਧੜ ਦੀ ਭਾਲ ਜਾਰੀ ਹੈ। ਹਸਪੀਟਲ ਤੋਂ ਕੋਈ ਵੀ ਬੱਚਾ ਜਿਹੜਾ ਹੈ ਗਾਇਬ ਨਹੀਂ ਹੈ। ਮੈਡੀਕਲ ਸੁਪਰੀਡੈਂਟ ਨੇ ਵੀ ਇਸ ਗੱਲ ਦਾ ਖੁਲਾਸਾ ਕੀਤਾ ਹੈ ਕਿ ਜਿੰਨੇ ਵੀ ਬੱਚਿਆਂ ਦੇ ਜਨਮ ਹੋਏ ਨੇ, ਨਵੇਂ ਬੱਚਿਆਂ ਦੇ ਜਨਮ ਹੋਏ ਨੇ ਜਾਂ ਕਹਿ ਸਕਦੇ ਆ ਕਿ ਬੱਚੇ ਜਿਹੜੇ ਜਿਨ੍ਹਾਂ ਦਾ ਇਲਾਜ ਚੱਲ ਰਿਹਾ ਹੈ ਉਹ ਵੀ ਬੱਚੇ ਪੂਰੇ ਨੇ, ਕਿ ਮਤਲਬ ਕਿ ਕਹਿ ਸਕਦੇ ਆ ਕਿ ਇਹ ਜਿਹੜਾ ਬੱਚੇ ਦਾ ਧੜ ਹੈ ਉਹ ਹਸਪੀਟਲ ਤੋਂ ਹੁਣ ਜਾਂਚ ਇਸੇ ਚੀਜ਼ ਦੀ ਕਰਨੀ ਹੈ ਕਿ ਉਹ ਧੜ ਬਾਹਰੋਂ ਆਇਆ ਹੈ ਜਾਂ ਫਿਰ ਅੰਦਰੋਂ ਆਇਆ ਹੈ। ਇਹ ਸਾਰਾ ਇੱਕ ਜਾਂਚ ਦਾ ਵਿਸ਼ਾ ਹੈ। ਲੇਕਿਨ ਦੋਸਤੋ ਲਾਇਆ ਜਾਵੇ ਤਾਂ ਰਜਿੰਦਰਾ ਹਸਪੀਟਲ ਦੇ ਵਿੱਚ ਇਸ ਸਮੇਂ ਸਿਕਿਉਰਿਟੀ ਜਿਹੜੀ ਹੈ ਬੜੀ ਟਾਈਟ ਹੈ। ਠੀਕ ਹੈ, ਇਸ ਰਜਿੰਦਰਾ ਹਸਪੀਟਲ ਮਾਲਵੇ ਦਾ ਇੱਕ ਬਹੁਤ ਵੱਡਾ ਸਿਹਤ ਨੂੰ ਲੈ ਕੇ ਹਸਪੀਟਲ ਹੈ ਔਰ ਉਸ ਨੂੰ ਮੱਦੇਨਜ਼ਰ ਰੱਖਦਿਆਂ ਹਰ ਰੋਜ਼ ਹਜ਼ਾਰਾਂ ਦੀ ਤਾਦਾਦ ਵਿੱਚ ਮਰੀਜ਼ਾਂ ਦਾ ਆਉਣਾ ਜਾਣਾ, ਉਹਨਾਂ ਦੇ ਨਾਲਦਿਆਂ ਦਾ ਆਉਣਾ ਜਾਣਾ, ਇਹ ਸਾਰਾ ਹੀ ਕੁਝ ਜਿਹੜਾ ਹੈ ਰਜਿੰਦਰਾ ਹਸਪੀਟਲ ਦੇ ਵਿੱਚ ਪ੍ਰੈਜ਼ੈਂਟ ਦਿਨਾਂ ਵਿੱਚ ਚੱਲ ਰਿਹਾ। ਸੋ ਪੁਲਿਸ ਡਿਪਾਰਟਮੈਂਟ ਨੇ ਟੀਮਾਂ ਬਣਾ ਕੇ ਇਸ ਬੱਚੇ ਦੇ ਧੜ ਨੂੰ ਲੈ ਕੇ ਜਿਹੜੀ ਜਾਂਚ ਹੈ ਸ਼ੁਰੂ ਕਰ ਦਿੱਤੀ ਹੈ ਔਰ ਪੁਲਿਸ ਪ੍ਰਸ਼ਾਸਨ ਇੱਕਦਮ ਮੁਸ਼ਤੈਦ ਹੋ ਗਿਆ ਔਰ ਉਹਨਾਂ ਨੇ ਮਤਲਬ ਇੱਕਦਮ ਇਸ ਸਾਰੇ ਐਕਸ਼ਨ ਨੂੰ ਲੈਂਦੇ ਹੋਏ ਉਹਨਾਂ ਨੇ ਇਹ ਬਿਲਕੁਲ ਸਾਬਤ ਕਰ ਦਿੱਤਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਜਲਦੀ ਇਸ ਦਾ ਜਿਹੜਾ ਅਸਲੀ ਗੁਨੇਗਾਰ ਨੇ, ਜਿਨ੍ਹਾਂ ਨੇ ਇਸ ਘਟਨਾ ਨੂੰ ਅੰਜਾਮ ਦਿੱਤਾ ਹੈ, ਉਹ ਕੋਈ ਪੁਲਿਸ ਦੀ ਗ੍ਰਿਫਤ ਤੋਂ ਦੂਰ ਨਹੀਂ ਹੈ। ਸਮਝੋ ਕਿ ਉਹਨਾਂ ਦੇ ਜਦੋਂ ਵੀ ਫੁਟੇਜ ਮਿਲ ਗਈ ਉਹਨਾਂ ਲੋਕਾਂ ਦੇ, ਮਤਲਬ ਕਿਉਂਕਿ ਪੁਲਿਸ ਆਪਣੇ ਹਿਸਾਬ ਦੇ ਨਾਲ ਕੰਮ ਕਰਦੀ ਨਜ਼ਰ ਆ ਰਹੀ ਹੈ ਔਰ ਖਾਸ ਕਰਕੇ ਜਦੋਂ ਪਟਿਆਲੇ ਦੇ ਵਿੱਚ ਇਸ ਤਰ੍ਹਾਂ ਦੀ ਘਟਨਾ ਹੁੰਦੀ ਹੈ ਤਾਂ ਉਸ ਵੇਲੇ ਤਾਂ ਪ੍ਰਸ਼ਾਸਨ ਜਿਹੜਾ ਹੈ, ਖੈਰ ਮੈਂ ਇੱਕ ਗੱਲ ਕਹਿਣੀ ਚਾਹੁੰਦਾ ਕਿ ਪੰਜਾਬ ਦੇ ਕਿਤੇ ਵੀ ਹਿੱਸੇ ਦੇ ਵਿੱਚ ਜਦੋਂ ਵੀ ਕੋਈ ਇਸ ਤਰ੍ਹਾਂ ਦੀ ਬੱਚਿਆਂ ਦੇ ਨਾਲ ਰਿਲੇਟਡ ਜਿਹੜੀ ਖਬਰ ਆਉਂਦੀ ਹੈ ਤਾਂ ਪ੍ਰਸ਼ਾਸਨ ਪੂਰੀ ਤਰ੍ਹਾਂ ਮੁਸਤੈਦ ਹੁੰਦਾ ਹੈ। ਔਰ ਖਾਸ ਕਰਕੇ ਇਹ ਤਾਂ ਇੱਕ ਛੋਟਾ ਜਿਹਾ ਬੱਚਾ ਜਿਸ ਦਾ ਧੜ ਮਤਲਬ ਲੈ ਕੇ ਘੁੰਮਦਾ ਨਜ਼ਰ ਆਇਆ ਔਰ ਜਦੋਂ ਹੀ ਇਹ ਖਬਰ ਸੋਸ਼ਲ ਮੀਡੀਆ ਤੇ ਵਾਇਰਲ ਹੋਈ ਤਾਂ ਚਾਰੇ ਪਾਸੇ ਜਿਹੜਾ ਹੜਕੰਪ ਮਚ ਗਿਆ। ਸੋ ਪਟਿਆਲਾ ਦੇ ਰਜਿੰਦਰਾ ਹਸਪੀਟਲ ਤੋਂ ਹੈਰਾਨ ਕਰਨ ਵਾਲਾ ਮਾਮਲਾ ਹੈ ਕਿ ਅਵਾਰਾ ਕੁੱਤਾ ਬੱਚੇ ਦਾ ਸਿਰ ਲੈ ਕੇ ਘੁੰਮਦਾ ਹੋਇਆ ਨਜ਼ਰ ਆਇਆ ਹੈ ਔਰ ਇਸ ਘਟਨਾ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਨੇ ਐਕਸ਼ਨ ਤੁਰੰਤ ਲੈਣ ਦੀ ਗੱਲਬਾਤ ਕੀਤੀ ਹੈ, ਜਾਂਚ ਦੀ ਗੱਲਬਾਤ ਕੀਤੀ ਹੈ। ਉਧਰ ਪੁਲਿਸ ਆਫੀਸਰ ਨੇ ਵੀ ਮੀਡੀਆ ਦੇ ਨਾਲ ਗੱਲਬਾਤ ਦੇ ਦੌਰਾਨ ਕਿਹਾ ਕਿ ਇਹ ਇੱਕ ਜਾਂਚ ਦਾ ਵਿਸ਼ਾ ਹੈ, ਅਸੀਂ ਜਲਦੀ ਟੀਮਾਂ ਬਣਾ ਕੇ ਇਸ ਦਾ ਬਹੁਤ ਛੇਤੀ ਪਤਾ ਲੱਗ ਜਾਏਗਾ ਕਿ ਇਹ ਬੱਚਾ ਕੀ ਰਜਿੰਦਰਾ ਹਸਪੀਟਲ ਦੇ ਵਿੱਚ ਹੀ ਇਸ ਬੱਚੇ ਦਾ ਜਨਮ ਹੋਇਆ ਜਾਂ ਕਿਸ ਤਰ੍ਹਾਂ ਇਹ ਬੱਚਾ ਆਇਆ। ਸਾਰਾ ਕੁਝ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਜਾਏਗਾ। ਲੇਕਿਨ ਸਵਾਲ ਇੱਥੇ ਇਹੀ ਖੜਾ ਹੁੰਦਾ ਹੈ ਕਿ ਆਖਰ ਇਹ ਬੱਚਾ ਕਿੱਥੋਂ ਆਇਆ ਹੈ, ਇਹ ਬੱਚੇ ਦਾ ਧੜ ਕਿਸ ਤਰ੍ਹਾਂ ਰਜਿੰਦਰਾ ਹਸਪੀਟਲ ਦੇ ਵਿੱਚ ਆਇਆ ਹੈ, ਉਹ ਕੌਣ ਲੋਕ ਨੇ ਜਿਨ੍ਹਾਂ ਨੇ ਇਸ ਘਟਨਾ ਨੂੰ ਅੰਜਾਮ ਦਿੱਤਾ ਹੈ, ਸਾਰਾ ਇੱਕ ਜਾਂਚ ਦਾ ਵਿਸ਼ਾ ਹੈ। ਜੁੜੇ ਰਹੋ POSU-NAMA ਚੈਨਲ ਦੇ ਨਾਲ।